ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਹਰੇ ਮਟਰਾਂ ਦੀ ਦਾਲ ਬਣਾਵਾਂਗੇ। ਆਪਾਂ ਸਬਜ਼ੀ ਨਹੀਂ ਬਣਾਉਂਦੇ, ਦਾਲ ਬਣਾਵਾਂਗੇ। ਇੱਕ ਕੌਲੀ ਆਪਾਂ ਲੈ ਲਈ ਮਟਰਾਂ ਦੀ ਤੇ ਇੱਧਰ ਆਪਾਂ ਛੋਟੇ ਛੋਟੇ 3 ਟਮਾਟਰ ਹੈ, ਇੱਕ ਹਰੀ ਮਿਰਚ ਹੈ। ਇਹਦਾ ਆਪਾਂ ਪੇਸਟ ਬਣਾ ਲਾਂਗੇ। ਵੱਡੇ ਆ ਤਾਂ 2 ਲੈ ਲਓ, ਛੋਟੇ ਆ ਤਾਂ 3। ਤੇ ਜੇ ਜ਼ਿਆਦਾ ਵੀ ਮਿਰਚ ਖਾਣੀ ਹੈ ਤਾਂ ਆਪਾਂ ਮਿਰਚਾਂ 2 ਵੀ ਪਾ ਸਕਦੇ ਹਾਂ। ਤੇ ਮੈਂ ਇੱਕ ਮਿਰਚ ਪਾਉਂਗੀ ਤੇ ਇਹਦਾ ਹੁਣ ਆਪਾਂ ਪੇਸਟ ਬਣਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਤੜਕਾ। ਪੇਸਟ ਆਪਾਂ ਬਣਾ ਲਿਆ ਹਰੀ ਮਿਰਚ ਤੇ ਟਮਾਟਰ ਦਾ, ਤੇ ਹੁਣ ਲਾਵਾਂਗੇ ਆਪਾਂ ਤੜਕਾ। ਆਪਾਂ ਜੀ ਪੈਨ ਪਤੀਲਾ ਰੱਖ ਲਿਆ ਤੇ ਇੱਕ ਛੋਟੀ ਕੜਛੀ ਆਪਾਂ ਪਾਈ ਆ ਘਿਓ ਦੀ। ਤੇ ਆਪਾਂ ਕੋਈ ਵੀ ਕੁਕਿੰਗ ਤੇਲ ਜਾਂ ਘਿਓ ਵਰਤਦੇ ਜਿਹੜਾ ਆਪਾਂ ਉਹਦੇ ਨਾਲ ਤੜਕਾ ਲਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ, ਨਾਲੇ ਪਾ ਦਿਆਂਗੇ ਆਪਾਂ ਇਹਦੇ ਵਿੱਚ ਹਿੰਗ। ਗੈਸ ਨੂੰ ਆਪਾਂ ਸਲੋ ਕਰ ਲਾਂਗੇ। ਜੀਰਾ ਤੇ ਹਿੰਗ ਤੜਕ ਗਏ। ਹੁਣ ਆਪਾਂ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਨਾਲੇ ਪਾ ਦਿਆਂਗੇ ਆਪਾਂ ਧਨੀਆ ਪਾਊਡਰ। ਹੁਣ ਆਪਾਂ ਇਹਦੇ ਵਿੱਚ ਨਾ ਆਪਾਂ ਜਿਹੜਾ ਪੇਸਟ ਬਣਾਇਆ ਉਹ ਪਾ ਦਿਆਂਗੇ। ਹੁਣ ਆਪਾਂ ਪੇਸਟ ਨੂੰ ਥੋੜ੍ਹਾ ਚਿਰ ਪਕਾਵਾਂਗੇ। ਆਪਾਂ ਟਮਾਟਰਾਂ ਨੂੰ ਵੀ 2 ਕੁ ਮਿੰਟ ਭੁੰਨ ਲਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਆਹ ਅਦਰਕ ਦਾ ਨਾ ਪੇਸਟ ਪਾ ਦਿਆਂਗੇ। ਆਪਾਂ ਇਹਦੇ ਵਿੱਚ ਕੁੱਟ ਲਿਆ ਸੀਗਾ। ਤੇ ਵਿੱਚ ਪਾ ਦਿਆਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਨਾ ਕਸ਼ਮੀਰੀ ਪਾਈ ਹੈ, ਕਿਉਂਕਿ ਆਪਾਂ ਹਰੀ ਪਾਈ ਹੈ ਨਾ, ਇਸ ਕਰਕੇ। ਹੁਣ ਆਪਾਂ ਨਾ ਸਲੋ ਗੈਸ ਕਰ ਦਿੰਦੇ, ਮਸਾਲੇ ਭੁੱਜੀ ਜਾਣਗੇ ਆਪਣੇ, ਤੇ ਆਪਾਂ ਨਾ ਮਟਰਾਂ ਨੂੰ ਦਰਦਰੇ ਜਿਹੇ ਪੀਸ ਲੈਂਦੇ ਹਾਂ। ਆਪਾਂ ਮਟਰਾਂ ਨੂੰ ਦਰਦਰਾ ਜਿਹਾ ਪੀਸ ਲਿਆ, ਵਿੱਚ ਕੁਛ ਸਾਬਤੇ ਵੀ ਰੱਖੇ ਆ ਤੇ ਆਪਾਂ ਦਰਦਰਾ ਜਿਹਾ ਪੀਸ ਲਿਆ ਇਹਨਾਂ ਨੂੰ। ਤੇ ਹੁਣ ਆਪਣਾ ਇੱਧਰ ਮਸਾਲਾ ਪੱਕ ਗਿਆ, ਘਿਓ ਛੱਡ ਗਿਆ ਇਹ, ਤੇ ਹੁਣ ਆਪਾਂ ਇਹਦੇ ਵਿੱਚ ਆ ਮਟਰ ਪਾ ਦਿਆਂਗੇ। ਹੁਣ ਆਪਾਂ 2-3 ਮਿੰਟ ਮਟਰਾਂ ਨੂੰ ਪਕਾਵਾਂਗੇ ਮਸਾਲੇ ਦੇ ਵਿੱਚ। ਮਟਰ ਆਪਾਂ ਨਾ ਢੱਕ ਕੇ 5-7 ਮਿੰਟ ਪਕਾ ਲਏ, ਦੇਖੋ ਘਿਓ ਛੱਡ ਗਏ ਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਪਾਣੀ ਆਪਾਂ ਨਾ ਜੱਗ ਧੋ ਕੇ ਤੇ ਵਿੱਚ ਪਾ ਦੇਣੇ ਇਹਦੇ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਟੇਸਟ ਦੇ ਹਿਸਾਬ ਨਾਲ ਨਮਕ ਪਾ ਦਿਆਂਗੇ, ਅੱਧਾ ਕੁ ਚਮਚ ਨਾ ਆਪਾਂ ਨਮਕ ਪਾ ਦਿਆਂਗੇ ਇਹ 'ਚ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਹਾਂਜੀ, ਦਾਲ ਆਪਣੀ ਬਣ ਕੇ ਹੋ ਗਈ ਤਿਆਰ, ਬਹੁਤ ਵਧੀਆ ਬਣ ਗਈ। ਹੁਣ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਿਆਂਗੇ ਇਹਦੇ ਵਿੱਚ ਆਪਾਂ ਧਨੀਆ, ਹਰਾ ਧਨੀਆ ਪਾ ਦਾਂਗੇ। ਤੇ ਹੁਣ ਆਪਾਂ ਨਾ 2 ਕੁ ਮਿੰਟ ਪਕਾਵਾਂਗੇ ਤੇ ਫਿਰ ਆਪਾਂ ਇਹਦੇ ਬਾਅਦ 'ਚ ਛੋਟਾ ਜਿਹਾ ਤੜਕਾ ਲਾਵਾਂਗੇ। ਆਪਾਂ ਨਾ ਧਨੀਆ ਪਾ ਕੇ ਤੇ ਹਰਾ ਗਰਮ ਮਸਾਲਾ ਪਾ ਕੇ 2-3 ਮਿੰਟ ਪਕਾ ਲਈ ਸਬਜ਼ੀ। ਤੇ ਹੁਣ ਆਪਾਂ ਸਬਜ਼ੀ ਨੂੰ ਥੱਲੇ ਲਾ ਦਿੰਦੇ ਤੇ ਆਪਾਂ ਹੁਣ ਲਾਵਾਂਗੇ ਤੜਕਾ। ਆਪਾਂ ਨਾ ਪੈਨ ਦੇ ਵਿੱਚ ਛੋਟੀ ਵੱਡੀ ਕੜਛੀ ਦੇ ਵਿੱਚ ਪਾ ਲਿਆ ਆਪਾਂ ਜੀਰਾ, 2-3 ਚਮਚੇ ਆਪਾਂ 2 ਚਮਚੇ ਘਿਓ ਦੇ ਪਾਏ ਆ। ਹੁਣ ਵਿੱਚ ਪਾ ਦਿਆਂਗੇ ਆਪਾਂ ਹਰੀ ਮਿਰਚ ਤੇ ਗੈਸ ਆਫ ਕਰ ਦਿਆਂਗੇ ਆਪਾਂ। ਤੇ ਹੁਣ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ ਪਾਵਾਂਗੇ ਆਪਾਂ। ਗੈਸ ਬੰਦ ਕਰਤਾ, ਤੜਕਾ ਆਪਣਾ ਤਿਆਰ ਹੈ। ਤੇ ਹੁਣ ਆਪਾਂ ਨਾ ਦਾਲ ਦੇ ਉੱਤੇ ਲਾਵਾਂਗੇ। ਮੈਂ ਸਬਜ਼ੀ ਬੋਲੀ ਜਾਂਦੀ ਹਾਂ ਮਟਰਾਂ ਨੂੰ ਵੇਖ ਕੇ, ਤੇ ਦਾਲ ਬਣਾਈ ਹੈ ਆਪਾਂ ਮਟਰਾਂ ਦੀ। ਤੇ ਹੁਣ ਦਾਲ ਨੂੰ ਲਾਵਾਂਗੇ ਆਪਾਂ ਤੜਕਾ। ਦਾਲ ਆਪਾਂ ਨਾ ਵੱਡੇ ਬਾਉਲ 'ਚ ਕੱਢ ਲਈ ਆ ਤੇ ਹੁਣ ਉੱਤੇ ਲਾ ਦਿਆਂਗੇ ਆਪਾਂ ਤੜਕਾ। ਨਾਲੇ ਪਾ ਦਿਆਂਗੇ ਆਪਾਂ ਹਰਾ ਧਨੀਆ, ਹੋਰ ਪਾ ਦਿਆਂਗੇ, ਡੈਕੋਰੇਟ ਹੋ ਜੂਗੀ ਆਪਣੀ। ਤੇ ਬਹੁਤ ਸੋਹਣੀ ਸਬਜ਼ੀ ਦਾਲ ਬਣੀ ਆ ਆਪਣੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਬਜ਼ੀਆਂ ਖਾ ਖਾ ਮਟਰਾਂ ਦੀਆਂ ਹੋ ਗਏ ਬੋਰ ਆਪਾਂ, ਤੇ ਅੱਜ ਬਣਾ ਲਈ ਦਾਲ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।